ਹੁਣ ਗੱਲ ਸੂਬੇ ਦੇ ਮੁੱਖ ਮੰਤਰੀ ਦੀ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਬੀਤੇ ਦਿਨੀ ਇੱਕ ਬਿਆਨ ਦਿੱਤਾ ਗਿਆ ਸੀ, ਜਿਸ ਨੂੰ ਉਹਨਾਂ ਦੇ ਹੀ ਇੱਕ ਕੈਬਨਿਟ ਮੰਤਰੀ ਟਿੱਚ ਸਮਝਦੇ ਹੋਏ ਵਿਖਾਈ ਦਿੱਤੇ ਨੇ। ਪੂਰਾ ਮਾਮਲਾ ਕੀ ਹੈ, ਇਸ ਰਿਪੋਰਟ 'ਚ ਵੇਖੋ।
ਸਭਾ ਤੋਂ ਬਾਅਦ ਜਿਹੜੀ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦੀ ਸਭਾ, ਕਿਉਂਕਿ ਆਪਾਂ ਵੀਹ ਤੋਂ ਤੀਹ ਤੱਕ ਆਪਾਂ ਕਿਹਾ ਹੋਇਆ, ਕੋਈ ਇਦਾਂ ਦਾ ਕੋਈ ਖੁਸ਼ੀ ਵਾਲਾ ਖਾੜਾ ਨਾ ਲਾਓ, ਕਿਉਂਕਿ ਉਹ ਸੋਗ ਦੇ ਦਿਨ ਨੇ।
ਜੀ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਿਛਲੇ ਦਿਨਾਂ 'ਚ ਖੁਦ ਇਹ ਬਿਆਨ ਦਿੱਤਾ ਗਿਆ ਸੀ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਸੂਬੇ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਰਕਾਰੀ ਜਸ਼ਨ ਵਾਲਾ, ਖੁਸ਼ੀ ਵਾਲਾ ਫੰਕਸ਼ਨ ਨਾ ਕਰਵਾਇਆ ਜਾਵੇ। ਪਰ ਲੱਗ ਰਿਹਾ ਕਿ ਮਾਨ ਸਾਹਿਬ ਦੇ ਬਿਆਨ ਨੂੰ ਟਿੱਚ ਸਮਝਿਆ ਜਾਂਦਾ ਹੈ, ਪੂਰਾ ਅਮਲ ਨਹੀਂ ਕੀਤਾ ਜਾਂਦਾ, ਉਹ ਵੀ ਕਿਸੇ ਹੋਰ ਵੱਲੋਂ ਨਹੀਂ ਬਲਕਿ ਉਹਨਾਂ ਦੇ ਹੀ ਮੰਤਰੀਆਂ ਵੱਲੋਂ। ਜੀ ਹਾਂ, ਜੇਕਰ ਕੀਤਾ ਹੁੰਦਾ ਤਾਂ ਸ਼ਾਇਦ ਪੰਜਾਬ ਦੇ ਕੈਬਨਿਟ ਮੰਤਰੀ ਸਾਹਮਣੇ ਇਹ ਸੱਭਿਆਚਾਰਕ ਪ੍ਰੋਗਰਾਮ ਨਾ ਚੱਲਦਾ ਹੁੰਦਾ। ਤਸਵੀਰਾਂ Jandiala Guru ਦੇ ਸਕੂਲ ਆਫ ਐਮੀਨੈਂਸ ਵਿਖੇ ਰੱਖੇ ਗਏ ਐਨੂਅਲ ਫੰਕਸ਼ਨ ਦੀਆਂ ਨੇ, ਜਿੱਥੇ ਮੁੱਖ ਮਹਿਮਾਨ ਵਜੋਂ ਪੰਜਾਬ ਦੇ ਕੈਬਨਿਟ ਮੰਤਰੀ ਈਟੀਓ ਹਰਭਜਨ ਸਿੰਘ ਪਹੁੰਚੇ ਸਨ, ਜਿਨ੍ਹਾਂ ਦੀ ਮੌਜੂਦਗੀ 'ਚ ਨੱਚਣ ਗਾਉਣ ਦਾ ਪ੍ਰੋਗਰਾਮ ਵੀ ਹੋਇਆ ਤੇ ਬੱਚਿਆਂ ਵੱਲੋਂ ਉਹਨਾਂ ਦੇ ਸਾਹਮਣੇ ਵੱਖ-ਵੱਖ ਤਰ੍ਹਾਂ ਦੇ ਗਿੱਧੇ ਭੰਗੜੇ ਦੀਆਂ ਪੇਸ਼ਕਾਰੀਆਂ ਵੀ ਕੀਤੀਆਂ ਗਈਆਂ। ਸਾਹਮਣੇ ਬੈਠੇ ਮੰਤਰੀ ਸਾਹਿਬ ਵੱਲੋਂ ਪ੍ਰੋਗਰਾਮ ਦਾ ਖੂਬ ਲੁਤਫ ਵੀ ਉਠਾਇਆ ਗਿਆ। ਮੰਤਰੀ ਸਾਹਿਬ ਨੂੰ ਭੋਰਾ ਇੱਕ ਵਾਰ ਵੀ ਚੇਤੇ ਨਹੀਂ ਆਇਆ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ।
ਸ਼ਹੀਦੀ ਦਿਹਾੜਾ ਜੋ ਬੜੇ ਹੀ ਆਪਾਂ ਦੁੱਖ ਦੇ ਨਾਲ ਮਨਾਉਂਦੇ ਹਾਂ, ਪੰਜਾਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ ਤੇ ਸਾਡੇ ਪੰਜਾਬ ਦੇ ਸੀਐਮ ਸਾਹਿਬ ਨੇ ਵੀ ਕਿਹਾ ਹੈ ਕਿ ਇਸ ਸ਼ਹੀਦੀ ਦਿਹਾੜੇ ਦੇ ਦੌਰਾਨ ਨਾ ਕਿਤੇ ਕੋਈ ਡੀਜੇ ਵੱਜੇਗਾ ਤੇ ਨਾ ਹੀ ਕੋਈ ਰੰਗਾ ਰੰਗ ਪ੍ਰੋਗਰਾਮ ਹੋਵੇਗਾ। ਤੇ ਸਾਡੀ ਐਸਜੀਪੀਸੀ, ਸਾਡੇ ਸਰਦਾਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵੀ ਕਿਹਾ ਹੈ ਕਿ ਇਸ ਸ਼ਹੀਦੀ ਦਿਹਾੜੇ ਦੇ ਵਿੱਚ ਨਾ ਕੋਈ ਡੀਜੇ ਵੱਜੇਗਾ ਤੇ ਨਾ ਹੀ ਘਰਾਂ ਦੇ ਵਿੱਚ ਮਿੱਠੇ ਮਿੱਠਾ ਤਿਆਰ ਹੋਵੇਗਾ। ਪਰ ਅੱਜ ਜੰਡਿਆਲੇ ਦੀ ਇੱਕ ਇਹੋ ਜਿਹੀ ਚੀਜ਼ ਦਿਖਾਉਣ ਲੱਗੇ ਹਾਂ ਤੁਹਾਨੂੰ ਕਿ ਜਿੱਥੇ ਇੱਕ ਸਕੂਲ ਦਾ ਪ੍ਰੋਗਰਾਮ ਚੱਲ ਰਿਹਾ ਹੈ, ਜਿੱਥੇ ਸਰਕਾਰੀ ਸਕੂਲ ਦਾ ਪ੍ਰੋਗਰਾਮ, ਉੱਥੇ ਹੀ ਕੈਬਨਿਟ ਮੰਤਰੀ ਇੱਥੇ ਪਹੁੰਚੇ ਹੋਏ ਹਨ। ਬਿਜਲੀ ਵਿਭਾਗ ਦੇ ਜੋ ਜਿਨ੍ਹਾਂ ਕੋਲ ਬਿਜਲੀ ਵਿਭਾਗ ਵੀ ਹੈ, ਕੈਬਨਿਟ ਮੰਤਰੀ ਪਹੁੰਚੇ ਹੋਏ ਹਨ। ਦੇਖ ਸਕਦੇ ਹੋ ਤੁਸੀਂ ਕਿ ਉੱਥੇ ਗਿੱਧੇ ਦਾ ਪ੍ਰੋਗਰਾਮ ਚੱਲ ਰਿਹਾ ਹੈ, ਰੰਗਾ ਰੰਗ ਪ੍ਰੋਗਰਾਮ ਚੱਲ ਰਹੇ ਨੇ। ਆ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿ ਕਿਸ ਤਰ੍ਹਾਂ ਰੰਗਾ ਰੰਗ ਪ੍ਰੋਗਰਾਮ ਇੱਥੇ ਚੱਲ ਰਹੇ ਨੇ, ਜੋ ਸ਼ਹੀਦੀ ਦਿਹਾੜੇ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਖੁਦ ਮਨਾ ਕੀਤੇ ਸੀ ਕਿ ਇੱਥੇ ਦੀ ਦਿਹਾੜੇ ਨਹੀਂ ਚੱਲਣਗੇ, ਇਸ ਤਰ੍ਹਾਂ ਦਾ ਕੋਈ ਰੰਗਾ ਰੰਗ ਪ੍ਰੋਗਰਾਮ ਨਹੀਂ ਹੋਏਗਾ ਸ਼ਹੀਦੀ ਦਿਹਾੜਿਆਂ 'ਚ। ਸਾਡੇ ਤੇ ਉਹਨਾਂ ਦੇ ਹੀ ਕੈਬਨਿਟ ਮੰਤਰੀ ਇੱਥੇ ਬੈਠ ਕੇ ਇਸ ਰੰਗਾ ਰੰਗ ਪ੍ਰੋਗਰਾਮ ਦਾ ਲੁਤਫ ਉਠਾ ਰਹੇ ਨੇ ਤੇ ਜਿਹੜਾ ਗਿੱਧਾ ਚੱਲ ਰਿਹਾ, ਕੀ ਇਹ ਸ਼ੋਭਾ ਦਿੰਦਾ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਬੋਲ ਨੇ, ਇਹ ਕੈਬਨਿਟ ਮੰਤਰੀ ਟਿੱਚ ਜਾਣਦੇ ਨੇ।
ਜੀ ਹਾਂ, ਇੱਥੇ ਹੀ ਬਸ ਨਹੀਂ, ਮੰਤਰੀ ਸਾਹਿਬ ਵੱਲੋਂ ਹੁੱਬ ਕੇ ਸਟੇਜ ਤੋਂ ਸਪੀਚ ਵੀ ਦਿੱਤੀ ਗਈ। ਇੱਕ ਵਾਰ ਵੀ ਛੋਟੇ ਸਾਹਿਬਜ਼ਾਦਿਆਂ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਬਸ ਸਰਕਾਰ ਦੀਆਂ ਖੁਦ ਦੀਆਂ ਪ੍ਰਾਪਤੀਆਂ ਹੀ ਚੇਤੇ ਆਈਆਂ, ਜਦ ਕਿ ਸਿੱਖ ਸੰਗਤਾਂ ਇਸ ਪੋਹ ਦੇ ਮਹੀਨੇ 'ਚ ਆਪਣੇ ਘਰਾਂ 'ਚ ਜ਼ਮੀਨ ਤੇ ਸੌਂਦੀਆਂ ਨੇ, ਭਰੇ ਮਨ ਨਾਲ ਉਸ ਵੇਲੇ ਨੂੰ ਯਾਦ ਕਰਕੇ ਪਾਠ ਕਰਦੀਆਂ ਨੇ। ਜਿੱਥੇ ਇਸ ਪੋਹ ਦੇ ਮਹੀਨੇ 'ਚ ਸੰਗਤਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਦੀਆਂ ਨੇ, ਗੁਰੂ ਘਰਾਂ 'ਚ ਨਤਮਸਤਕ ਹੁੰਦੀਆਂ ਨੇ, ਆਪਣੇ ਬੱਚਿਆਂ ਨੂੰ ਇਤਿਹਾਸ ਚੇਤੇ ਕਰਵਾਉਂਦੀਆਂ ਨੇ, ਉਧਰ ਹੀ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਆਨ ਨੂੰ ਅਣਗੌਲਿਆਂ ਕਰ ਉਹਨਾਂ ਦੇ ਹੀ ਮੰਤਰੀ ਵੱਲੋਂ ਖੁਸ਼ੀ ਦੇ ਫੰਕਸ਼ਨ ਕਰਵਾਏ ਜਾ ਰਹੇ ਨੇ, ਜਿਸ ਦੀ ਹਰ ਪਾਸੇ ਨਿੰਦਿਆ ਹੀ ਹੋ ਰਹੀ ਹੈ। PTC News ਦੇ ਲਈ Jandiala Guru ਤੋਂ ਸੁਨੀਲ ਦੇਵਗਨ ਦੀ ਰਿਪੋਰਟ।